ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਤੁਹਾਡਾ ਹਾਰਦਿਕ ਸਵਾਗਤ ਹੈ ਮੇਰੇ PUBG mobile legend 008 game ਵਿੱਚ। ਆਪਣੀ ਟੀਮ ਨੂੰ ਮੈਂ ਲੈ ਕੇ ਨਿਕਲ ਚੁੱਕਿਆ ਹਾਂ ਨਿਓਨ ਆਊਟਪੋਸਟ ਦੀ ਵੱਲ। ਮੇਰਾ ਪੈਰਾਸ਼ੂਟ ਜਿਹੜਾ ਹੈ ਓਪਨ ਹੋ ਚੁੱਕਾ ਹੈ ਤੇ ਮੈਂ ਆਪਣੇ ਤਿੰਨਾਂ ਸਾਥੀਆਂ ਦੇ ਨਾਲ ਨਿਓਨ ਆਊਟਪੋਸਟ ਦੇ ਵਿੱਚ ਸਕਸੈਸਫੁਲੀ ਲੈਂਡ ਕਰ ਚੁੱਕਿਆ ਵਾਂ। ਹਮੇਸ਼ਾ ਦੀ ਤਰ੍ਹਾਂ ਮੈਂ ਗਨ ਅਤੇ ਗੋਲੀਆਂ ਕਲੈਕਟ ਕਰ ਲਈਆਂ ਨੇ, ਕਿਉਂਕਿ ਮੈਨੂੰ ਪਤਾ ਕਿ ਉਹ ਇੱਕ ਬੰਦੇ ਨੂੰ ਮੈਂ ਨੌਕ ਕਰਨ ਵਿੱਚ ਇੱਕ ਪੂਰੀ ਤਰ੍ਹਾਂ ਕਾਮਯਾਬ ਹੋ ਗਿਆ ਵਾਂ। ਗਨ ਰਿਲੋਡ ਤੇ ਜਾ ਚੁੱਕੀ ਹੈ। ਸਭ ਤੋਂ ਪਹਿਲਾ ਕਿੱਲ ਮੈਨੂੰ ਮਿਲ ਚੁੱਕਿਆ ਵਾ। ਉਸ ਤੋਂ ਬਾਅਦ ਮੈਂ ਉਸ ਦੇ ਸਾਥੀ ਨੂੰ ਵੀ ਨੌਕ ਕਰ ਦਿੱਤਾ। ਗਨ ਇੱਕ ਵਾਰ ਫਿਰ ਗੋਲੀਆਂ ਖਤਮ ਹੋ ਚੁੱਕੀਆਂ ਸਨ। ਮੈਂ M24 gun ਲਈ ਤੇ ਉਸ ਦੇ ਨਾਲ ਉਸ ਨੂੰ ਖਤਮ ਕਰਨ ਵਿੱਚ ਕਾਮਯਾਬ ਰਿਹਾ। ਉਸ ਤੋਂ ਬਾਅਦ ਮੈਂ ਆਪਣੀ ਮਸ਼ੀਨ ਗਨ ਦੇ ਨਾਲ ਇੱਕ ਹੋਰ ਬੰਦੇ ਨੂੰ ਸਮਾਪਤ ਕੀਤਾ। ਇੱਕ ਬੰਦੇ ਨੇ ਮੈਨੂੰ ਪਿੱਛੋਂ ਦੀ ਆਣ ਕੇ ਮੇਰੇ 'ਤੇ ਗੋਲੀਆਂ ਦੇ ਨਾਲ ਹਮਲਾ ਕੀਤਾ। ਉਸ ਤੋਂ ਬਾਅਦ ਮੇਰੀ ਗਨ ਰਿਲੋਡ ਤੇ ਜਾ ਚੁੱਕੀ ਸੀ। ਮੈਂ ਆਪਣੀ M24 ਦੇ ਨਾਲ
ਤੀਸਰੇ ਬੰਦੇ ਨੂੰ ਮਾਰ ਮੁਕਾਇਆ। ਉਸ ਤੋਂ ਬਾਅਦ
ਮੇਰੀ ਗੇਮ ਦੀ ਸ਼ੁਰੂਆਤ ਬਹੁਤ ਹੀ ਵਧੀਆ ਹੋ ਚੁੱਕੀ ਸੀ।
ਉਸ ਤੋਂ ਬਾਅਦ ਮੈਂ ਛੱਤ 'ਤੇ ਜਾਣ ਦੀ ਸੋਚਿਆ। ਛੱਤ 'ਤੇ ਜਾਣ ਲਈ ਮੈਂ ਆਪਣੀ ਸਕੇਟਿੰਗ ਬੋਰਡ ਦਾ ਇਸਤੇਮਾਲ ਕੀਤਾ ਅਤੇ ਫਿਰ ਮੈਂ ਆਪਣੀ ਸਕੇਟਿੰਗ ਬੋਰਡ ਉੱਥੇ ਸਮਾਪਤ ਹੋ ਚੁੱਕੀ ਸੀ ਕਿ ਪਤਾ ਨਹੀਂ ਕੀ ਰੀਜਨ ਸੀ, ਅਤੇ ਮੈਂ ਪੌੜੀਆਂ ਚੜ੍ਹ ਕੇ ਉੱਪਰ ਵੱਲ ਗਿਆ। ਉੱਪਰ ਕੋਈ ਨਹੀਂ ਸੀ। ਉੱਥੇ ਜਾ ਕੇ ਮੈਂ ਸਭ ਤੋਂ ਪਹਿਲਾਂ ਆਪਣੀ ਹੈਲਥ ਜਿਹੜੀ ਸੀ ਉਸ ਨੂੰ ਰਿਕਵਰ ਕੀਤਾ।
ਉਸ ਤੋਂ ਬਾਅਦ ਮੈਂ ਹੇਠਾਂ ਵੱਲ ਵੇਖਿਆ ਤਾਂ ਇੱਕ ਬੰਦੇ ਨੇ ਮੇਰੇ 'ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਸੀ। ਮੈਂ ਆਪਣੀ ਗਨ ਨੂੰ ਰਿਲੋਡ ਤੇ ਲੈ ਗਿਆ। ਗਨ ਨੂੰ ਰਿਲੋਡ ਕਰਨ ਤੋਂ ਬਾਅਦ ਮੈਂ ਇੱਕ ਫੋਗ ਯਾਨੀ ਧੂੰਏਂ ਵਾਲਾ ਬੰਬ ਮੈਂ ਉੱਥੇ ਸੁੱਟ ਦਿੱਤਾ ਤਾਂ ਕਿ ਉਸ ਨੂੰ ਕੁਝ ਦਿਖਾਈ ਨਾ ਦੇਵੇ, ਕਿਉਂਕਿ ਉਹ ਉੱਤੇ ਆ ਰਿਹਾ ਸੀ। ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਮੈਂ ਉਸ ਨੂੰ ਨੌਕ ਅਤੇ ਮਾਰਨ ਵਿੱਚ ਕਾਮਯਾਬ ਰਿਹਾ। ਟੋਟਲ ਮੈਂ ਚਾਰ ਬੰਦੇ ਹੁਣ ਤੱਕ ਕਿੱਲ ਕਰ ਚੁੱਕਾ ਸੀ।
Awesome.
ਮੇਰਾ ਇੱਕ ਧੂੰਏਂ ਵਾਲਾ ਬੰਬ ਜਿਹੜਾ ਸਕਸੈਸਫੁਲੀ ਵੇਸਟ ਹੋ ਚੁੱਕਾ ਸੀ, ਕਿਉਂਕਿ ਜੋ ਮੈਂ ਚਾਹੁੰਦਾ ਸੀ ਉਹ ਨਹੀਂ ਹੋਇਆ। ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਮੈਂ ਉਸ ਦਾ ਬਾਕਸ ਖੋਲ੍ਹਿਆ, ਜਿਸ ਵਿੱਚ ਕੁਝ ਖਾਸ ਚੀਜ਼ ਨਹੀਂ ਸੀ, ਅਤੇ ਉਸ ਤੋਂ ਬਾਅਦ ਮੈਂ ਆਪਣੀ ਹੈਲਥ ਨੂੰ ਇੱਕ ਵਾਰ ਫਿਰ ਤੋਂ ਦੁਬਾਰਾ ਰਿਕਵਰ ਕੀਤਾ। ਪਤਾ ਨਹੀਂ ਮੇਰੇ ਦਿਮਾਗ ਵਿੱਚ ਕੀ ਆਇਆ, ਮੈਂ ਆਪਣੇ ਸਾਥੀ ਨੂੰ ਸਾਹਮਣੇ ਵੇਖਿਆ ਤੇ ਉਸਦੇ ਵੱਲ ਭੱਜਣਾ ਸ਼ੁਰੂ ਕੀਤਾ। ਮੈਨੂੰ ਪਿੱਛੋਂ ਕਿਸੇ ਬੰਦੇ ਨੇ ਨੌਕ ਕਰ ਦਿੱਤਾ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਨਹੀਂ, ਮੇਰਾ ਸਾਥੀ ਉਸ ਬੰਦੇ ਨੂੰ ਨੌਕ ਕਰਨ ਵਿੱਚ ਕਾਮਯਾਬ ਰਿਹਾ। ਹੁਣ ਮੈਂ ਆਪਣੇ ਸਾਥੀ ਕੋਲ ਜਾ ਰਿਹਾ ਸੀ ਤਾਂ ਕਿ ਉਹ ਮੈਨੂੰ ਰਿਵਾਈਵ ਦੇ ਦੇਵੇ।
ਮੈਂ ਉਸਦੇ ਕੋਲ ਪਹੁੰਚ ਚੁੱਕਾ ਸੀ। ਮੇਰੇ ਸਾਥੀ ਨੇ ਸਭ ਤੋਂ ਪਹਿਲਾਂ ਉਸ ਬੰਦੇ ਨੂੰ ਖਤਮ ਕੀਤਾ ਜਿਸ ਨੇ ਮੈਨੂੰ ਲੌਕ ਕੀਤਾ ਸੀ। ਉਸ ਤੋਂ ਬਾਅਦ ਉਸਨੇ ਆਪਣੇ ਮੋਢਿਆਂ 'ਤੇ ਮੈਨੂੰ ਚੁੱਕਿਆ ਅਤੇ ਅੰਦਰ ਵੱਲ ਨੂੰ, ਜਿੱਥੇ ਕਿ ਇੱਕ ਸੇਫ ਜਗ੍ਹਾ ਸੀ, ਉੱਧਰ ਨੂੰ ਲੈ ਲੈ ਕੇ ਜਾ ਰਿਹਾ ਸੀ। ਉੱਥੇ ਸਾਡਾ ਇੱਕ ਹੋਰ ਸਾਥੀ ਪਹਿਲਾਂ ਤੋਂ ਹੀ ਮੌਜੂਦ ਸੀ। ਉਸ ਤੋਂ ਬਾਅਦ ਮੇਰੇ ਦੂਸਰੇ ਸਾਥੀ ਨੇ ਮੈਨੂੰ ਲਾਗੇ ਆਣ ਕੇ ਰਿਵਾਈਵ ਕਰਨਾ ਸ਼ੁਰੂ ਕਰ ਦਿੱਤਾ। ਸਾਡੇ ਪਹਿਲੇ ਬੇਵਕੂਫ ਸਾਥੀ ਨੇ ਫੋਗ ਬੰਬ ਦੀ ਜਗ੍ਹਾ ਦੂਸਰਾ ਗ੍ਰਨੇਡ ਬੰਬ ਸਾਡੇ 'ਤੇ ਸੁੱਟ ਦਿੱਤਾ। ਅਸੀਂ ਭੱਜ ਕੇ ਫਿਰ ਦੁਬਾਰਾ ਤੋਂ ਸਾਈਡ ਵੱਲ ਨੂੰ ਗਏ ਅਤੇ ਫਿਰ ਮੇਰੇ ਸਾਥੀ ਨੇ ਮੈਨੂੰ ਜਲਦੀ ਤੋਂ ਜਲਦੀ ਰਿਵਾਈਵ ਕੀਤਾ। ਰਿਵਾਈਵ ਕਰਨ ਤੋਂ ਸਭ ਤੋਂ ਪਹਿਲਾਂ ਮੈਂ ਆਪਣੀ ਹੈਲਥ ਕਿੱਟ ਯੂਜ਼ ਕੀਤੀ ਅਤੇ ਆਪਣੀ ਹੈਲਥ ਨੂੰ ਦੁਬਾਰਾ ਰਿਕਵਰ ਕੀਤਾ। ਉਸ ਤੋਂ ਬਾਅਦ ਮੈਨੂੰ ਇੱਕ ਕਮਰੇ ਦੇ ਅੰਦਰ ਇੱਕ ਬੰਦਾ ਲੁਕਿਆ ਦਿਖ ਗਿਆ, ਜਿਹੜਾ ਕਿ ਮੇਰੇ 'ਤੇ ਤਾਬੜਤੋੜ ਫਾਇਰਿੰਗ ਕਰ ਰਿਹਾ ਸੀ ਅਤੇ ਮੇਰਾ ਨਿਸ਼ਾਨਾ ਦੂਰੋਂ ਉਸ 'ਤੇ ਚੰਗੀ ਤਰ੍ਹਾਂ ਲੱਗ ਨਹੀਂ ਰਿਹਾ ਸੀ। ਮੈਂ ਰਿਸਕ ਲੈਣ ਦੀ ਸੋਚੀ ਅਤੇ ਹੌਲੀ ਹੌਲੀ ਲੁਕਦਾ ਲੁਕਦਾ ਉਸਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ, ਪਰ ਇਹ ਕਾਫੀ ਰਿਸਕ ਭਰਿਆ ਹੋ ਸਕਦਾ ਸੀ। ਉਹ ਸਾਹਮਣੇ ਲਗਾਤਾਰ ਮੇਰੇ 'ਤੇ ਫਾਇਰਿੰਗ ਕਰ ਰਿਹਾ ਸੀ। ਖੰਭਾਂ ਵਿੱਚ ਹੋਣ ਕਰਕੇ ਮੇਰਾ ਨਿਸ਼ਾਨਾ ਉਸ 'ਤੇ ਲੱਗ ਨਹੀਂ ਰਿਹਾ ਸੀ। ਮੈਂ ਹਿੰਮਤ ਕਰਕੇ ਉਸਦੇ ਕੋਲ ਪਹੁੰਚਿਆ ਅਤੇ ਉਸ ਨੂੰ ਲੌਕ ਕਰਨ ਵਿੱਚ ਕਾਮਯਾਬ ਰਿਹਾ। ਮੇਰੀ ਗਨ ਇੱਕ ਵਾਰ ਫਿਰ ਤੋਂ ਰਿਲੋਡ 'ਤੇ ਜਾ ਚੁੱਕੀ ਸੀ। ਮਸ਼ੀਨ ਗਨ ਲੰਬਾ ਚੱਲਦੀ ਹੈ ਅਤੇ ਰਿਲੋਡ 'ਤੇ ਵੀ ਥੋੜ੍ਹਾ ਟਾਈਮ ਲਗਾਉਂਦੀ ਹੈ। ਗਨ ਰਿਲੋਡ ਕਰਨ ਤੋਂ ਬਾਅਦ ਮੈਂ ਉਸ ਨੂੰ ਪੂਰੀ ਤਰ੍ਹਾਂ ਸਮਾਪਤ ਕੀਤਾ। ਮੇਰੇ ਖਾਤੇ ਵਿੱਚ ਟੋਟਲ 5 ਕਿੱਲ ਹੋ ਚੁੱਕੇ ਸਨ। ਮੇਰੇ 'ਤੇ ਕੋਈ ਅੰਨ੍ਹੇਵਾਹ ਫਾਇਰਿੰਗ ਕਰ ਰਿਹਾ ਸੀ, ਪਰ ਮੈਨੂੰ ਬੰਦਾ ਕੋਈ ਨਜ਼ਰ ਨਹੀਂ ਸੀ ਆ ਰਿਹਾ। ਮੈਂ ਸਭ ਤੋਂ ਪਹਿਲਾਂ ਤਾਂ ਇੱਕ ਕੋਠੇ ਉੱਪਰ ਜਾ ਕੇ ਛੁਪ ਗਿਆ। ਉਸ ਤੋਂ ਬਾਅਦ ਮੈਂ ਬੰਦੇ ਨੂੰ ਲੱਭਣਾ, ਇੱਧਰ ਉੱਧਰ ਵੇਖਣਾ ਸ਼ੁਰੂ ਕਰ ਦਿੱਤਾ। ਥੋੜ੍ਹੀ ਦੇਰ ਬਾਅਦ ਮੈਨੂੰ ਬੰਦਾ ਨਜ਼ਰ ਆ ਗਿਆ। ਮੈਂ ਆਪਣੀ ਸਕੇਟਿੰਗ ਬੋਰਡ ਚੁੱਕੀ ਅਤੇ ਰੁੱਖ ਦੇ ਪਿੱਛੇ ਛੁਪੇ ਬੰਦੇ ਦੇ ਕੋਲ ਗਿਆ। ਉਸ ਤੋਂ ਬਾਅਦ ਮੈਂ ਆਪਣੀ ਗਨ ਕੱਢੀ ਅਤੇ ਉਸ ਬੰਦੇ ਨੂੰ ਲੌਕ ਕਰਨ ਵਿੱਚ ਵੀ ਕਾਮਯਾਬ ਰਿਹਾ। ਮੈਂ ਉਸ ਬੰਦੇ ਨੂੰ ਖਤਮ ਕੀਤਾ। ਟੋਟਲ ਮੇਰੇ ਖਾਤੇ ਵਿੱਚ ਹੁਣ ਤੱਕ 6 ਕਿੱਲ ਆ ਚੁੱਕੇ ਸੀ। ਮੈਂ ਉਹਦਾ ਬੈਗ ਫੋਲਿਆ ਅਤੇ 5.56 ਦੀਆਂ ਗੋਲੀਆਂ, ਗਰਨੇਡ ਵਗੈਰਾ ਜੋ ਵੀ ਮੈਨੂੰ ਸਮਾਨ ਦੀ ਜ਼ਰੂਰਤ ਸੀ, ਮੈਂ ਉਸ ਬਾਕਸ ਵਿੱਚੋਂ ਲਿਆ। ਜ਼ੋਨ ਤੇਜ਼ੀ ਨਾਲ ਮੇਰੇ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ ਸੀ ਅਤੇ ਮੈਂ ਜਲਦੀ ਜਲਦੀ ਇਹ ਸਮਾਨ ਲੁੱਟ ਕੇ ਜ਼ੋਨ ਦੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੱਤਾ ਅਤੇ ਸੇਫ ਜ਼ੋਨ ਵੱਲ ਨੂੰ ਭੱਜ ਗਿਆ। ਮੈਂ ਆਪਣੀ ਸਕੇਟਿੰਗ ਬੋਰਡ ਚੁੱਕੀ ਅਤੇ ਸੇਫ ਜ਼ੋਨ ਵੱਲ ਨੂੰ ਜਲਦੀ ਤੋਂ ਜਲਦੀ ਭੱਜਣਾ ਸ਼ੁਰੂ ਕਰ ਦਿੱਤਾ। ਰਸਤੇ ਦੇ ਵਿੱਚ ਮੈਨੂੰ ਇੱਕ ਬੰਦਾ ਨਜ਼ਰ ਆਇਆ ਜੋ ਕਿ ਮੇਰੇ 'ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਆਪਣੀ ਸਕੇਟਿੰਗ ਬੋਰਡ ਜਿਹੜੀ ਉਹ ਕੈਂਸਲ ਕੀਤੀ ਅਤੇ ਆਪਣੀ ਗਨ ਲਈ ਅਤੇ ਉਸ ਬੰਦੇ 'ਤੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਅਤੇ ਉਸ ਬੰਦੇ ਨੂੰ ਲੌਕ ਕੀਤਾ। ਉਸ ਤੋਂ ਬਾਅਦ ਮੈਨੂੰ ਦੂਜੀ ਤਰਫੋਂ ਵੀ ਇੱਕ ਬੰਦੇ ਨੇ ਰੁੱਖ ਦੇ ਪਿੱਛੇ ਲੁੱਕ ਕੇ ਫਾਇਰਿੰਗ ਕੀਤੀ।
ਮੇਰੀ ਗਨ ਫਿਰ ਰਿਲੋਡ 'ਤੇ ਜਾ ਚੁੱਕੀ ਸੀ। M24 ਨਾਲ ਮੈਂ ਉਸ ਬੰਦੇ ਨੂੰ ਖਤਮ ਕੀਤਾ। ਟੋਟਲ ਮੇਰੇ ਖਾਤੇ ਵਿੱਚ 6 ਕਿੱਲ ਹੋ ਚੁੱਕੇ ਸਨ। ਹੁਣ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਮੈਂ ਉਹਨਾਂ ਦੋਨਾਂ ਦੇ ਬਾਕਸ ਫੋਲਦਾ ਅਤੇ ਉਸ ਵਿੱਚੋਂ ਕੁਝ ਲੁੱਟ ਕਰਦਾ। ਮੈਂ ਆਪਣੀ ਹੈਲਥ ਨੂੰ ਰਿਕਵਰ ਕਰਦਿਆਂ ਹੋਇਆ ਸੇਫ ਜ਼ੋਨ ਵੱਲ ਨੂੰ ਜਲਦੀ ਤੋਂ ਜਲਦੀ ਵਧਣਾ ਸ਼ੁਰੂ ਕਰ ਦਿੱਤਾ। ਮੈਂ ਵਾਪਸ ਆਪਣੀ ਜਿਹੜੀ ਹੈਲਥ ਹੈ ਉਹਨੂੰ ਰਿਕਵਰ ਕਰ ਲਿਆ। ਰਿਕਵਰ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਆਪਣੀ ਸਕਿਟਿੰਗ ਬੋਰਡ ਦੇ ਨਾਲ ਇਸ ਜ਼ੋਨ ਵਿੱਚੋਂ ਲਾਗੇ ਬੰਨੇ ਗੱਡੀ ਲੱਭਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਜੇਕਰ ਮੈਨੂੰ ਜਲਦੀ ਗੱਡੀ ਨਾ ਲੱਭੀ ਤਾਂ ਸਕਿਨਿੰਗ ਬੋਰਡ ਮੈਨੂੰ ਇਸ ਜ਼ੋਨ ਵਿੱਚੋਂ ਬਾਹਰ ਨਹੀਂ ਕੱਢ ਸਕੇਗੀ ਅਤੇ ਹੋ ਸਕਦਾ ਕਿ ਮੈਂ ਇਸ ਜ਼ੋਨ ਵਿੱਚ ਹੀ ਖਤਮ ਹੋ ਜਾਵਾਂ। ਆਖਰਕਾਰ ਮੈਨੂੰ ਇੱਕ ਟਰੱਕ ਖੜ੍ਹਾ ਨਜ਼ਰ ਆ ਗਿਆ। ਮੈਂ ਜਲਦੀ ਤੋਂ ਜਲਦੀ ਡਰਾਈਵ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਉਸ ਟਰੱਕ ਨੂੰ ਲੈ ਕੇ ਸੇਫ ਜ਼ੋਨ ਵੱਲ ਨੂੰ ਵਧਣਾ ਸ਼ੁਰੂ ਕਰ
ਦਿੱਤਾ। ਮੈਂ ਚਾਹੁੰਦਾ ਸਾਂ ਕਿ ਸੇਫ ਜ਼ੋਨ ਤੋਂ ਜਾਣ ਤੋਂ ਬਾਅਦ ਹੀ ਮੈਂ ਅੱਗੇ ਦਾ ਸੋਚਾਂਗਾ ਕਿ ਅੱਗੇ ਦਾ ਪਲਾਨ ਕੀ ਹੈ। ਫਿਲਹਾਲ ਜ਼ੋਨ ਕਾਫੀ ਨਾਲ ਅੱਗੇ ਅੱਗੇ ਹੀ ਵੱਧਦਾ ਜਾਂਦਾ ਸੀ। ਆਖਰਕਾਰ ਮੈਂ ਆਪਣੀ ਪੂਰੀ ਮਿਹਨਤ ਕਰਕੇ ਪੂਰੀ ਸਪੀਡ ਦੇ ਨਾਲ ਜ਼ੋਨ ਵਿੱਚ ਬਾਹਰ ਨਿਕਲਣ ਵਿੱਚੋਂ ਕਾਮਯਾਬ ਹੋ ਗਿਆ ਅਤੇ ਸੇਫ ਜ਼ੋਨ ਅਜੇ ਵੀ ਥੋੜ੍ਹਾ ਦੂਰ ਸੀ। ਸੇਫ ਜ਼ੋਨ ਦੇ ਵਿੱਚ ਪਹੁੰਚਣ ਤੋਂ ਬਾਅਦ ਮੇਰੇ ਸਾਹ 'ਚ ਸਾਹ ਆਏ, ਪਰ ਅੱਗੇ ਇੱਕ ਗੱਡੀ 'ਤੇ ਦੋ ਬੰਦਿਆਂ ਨੇ ਮੈਨੂੰ ਘੇਰ ਲਿਆ ਸੀ। ਮੈਂ ਉਸ ਨੂੰ ਮਾਰਨ ਹੀ ਵਾਲਾ ਸੀ ਕਿ ਮੇਰੇ ਕੋਲ M24 ਦੇ ਨਾਲ ਉਹਨਾਂ 'ਤੇ ਨਿਸ਼ਾਨਾ ਨਹੀਂ ਲੱਗਾ। ਮੈਨੂੰ ਪਤਾ ਸੀ ਕਿ ਉਹ ਮੈਨੂੰ ਮਾਰ ਦੇਣਗੇ, ਕਿਉਂਕਿ ਮੇਰੀ ਹੈਲਥ ਬੜੀ ਤੇਜ਼ੀ ਨਾਲ ਘੱਟ ਗਈ ਸੀ। ਮੈਂ ਅੰਦਰ ਜਾ ਕੇ ਲੁਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਅੰਦਰ ਵੀ ਆ ਗਏ। ਮੇਰੀ ਮਸ਼ੀਨ ਗਨ ਵੀ ਰਿਲੋਡ ਲੈ ਚੁੱਕੀ ਸੀ। ਮੈਨੂੰ ਪਤਾ ਸੀ ਇਸ ਨੂੰ ਰਿਲੋਡ ਕਰਨ 'ਤੇ ਕੁਝ ਟਾਈਮ ਲੱਗੇਗਾ, ਇਸ ਲਈ ਮੈਂ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਜਾ ਕੇ ਲੁਕ ਗਿਆ ਅਤੇ ਸਭ ਤੋਂ ਪਹਿਲਾਂ ਆਪਣੀ ਮਸ਼ੀਨ ਗਨ ਦੇ ਨੂੰ ਰਿਲੋਡ ਕੀਤਾ। ਉਹ ਡਰਦੇ ਮਾਰੇ ਅੰਦਰ ਨਹੀਂ ਆਏ ਅਤੇ ਬਾਹਰੋਂ ਮੇਰੇ 'ਤੇ ਫਾਇਰਿੰਗ ਉਹਨਾਂ ਨੇ ਜਾਰੀ ਰੱਖੀ। ਮੈਂ ਗਨ ਰਿਲੋਡ ਤੋਂ ਬਾਅਦ ਮੈਂ ਆਪਣੀ ਹੈਲਥ ਨੂੰ ਰਿਕਵਰ ਕੀਤਾ ਅਤੇ ਬਾਹਰ ਵੱਲ ਨੂੰ ਚਲਾ ਗਿਆ। ਬਾਹਰ ਜਾਣ ਤੋਂ ਬਾਅਦ ਮੈਂ ਉਸ ਬੰਦੇ ਨੂੰ ਆਸਾਨੀ ਨਾਲ ਨੌਕ ਕੀਤਾ। ਉਸ ਦਾ ਦੂਜਾ ਸਾਥੀ ਮੈਨੂੰ ਕਿਤੇ ਨਜ਼ਰ ਨਹੀਂ ਆਇਆ ਸੀ। ਮੈਂ ਇੱਧਰ ਉੱਧਰ ਵੇਖਣਾ ਚਾਹਿਆ, ਪਰ ਉਹ ਇਕੱਲਾ ਹੀ ਸੀ। ਟੋਟਲ ਮੈਂ 9 ਬੰਦੇ ਹੁਣ ਤੱਕ ਕਿੱਲ ਕਰ ਚੁੱਕਾ ਸੀ। ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਉਸ ਦਾ ਦੂਜਾ ਸਾਥੀ ਇਸ ਨੂੰ ਛੱਡ ਕੇ ਕਿੱਧਰ ਫਰਾਰ ਹੋ ਗਿਆ। ਉਹ ਇਹਨਾਂ ਦੋਵਾਂ ਨੇ ਮੇਰੇ 'ਤੇ ਆਖਰਕਾਰ ਅਟੈਕ ਕਿਉਂ ਨਹੀਂ ਕੀਤਾ? ਮੈਨੂੰ ਕੁਛ ਸਮਝ ਨਹੀਂ ਆ ਰਹੀ ਸੀ। ਫਿਲਹਾਲ ਮੈਂ ਆਪਣੀ ਹੈਲਥ ਨੂੰ ਦੁਬਾਰਾ ਜਿਹੜਾ ਹੈ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਉਸ ਦਾ ਬੈਗ ਫੋਲਿਆ। ਮੈਨੂੰ ਕਾਫੀ ਕੁਝ ਉਸਦੇ ਬੈਗ ਦੇ ਵਿੱਚੋਂ, ਜਿੱਦਾਂ ਕਿ 5 56 ਦੀਆਂ ਗੋਲੀਆਂ ਅਤੇ ਹੋਰ ਬਹੁਤ ਕੁਛ ਮਿਲ ਚੁੱਕਾ ਸੀ। ਮੈਨੂੰ ਐਨਰਜੀ ਡਰਿੰਕ ਵੀ ਉਸ ਬੈਗ ਵਿੱਚ ਦਿਖੀ, ਪਰ ਐਨਰਜੀ ਡਰਿੰਕ ਮੇਰੇ ਕੋਲ ਪਹਿਲਾਂ ਹੀ ਫੁੱਲ ਪਈਆਂ ਸਨ। ਫਿਰ ਮੈਂ ਜ਼ਿਆਦਾ ਸਮਾਂ ਨਾ ਵੇਸਟ ਕਰਦੇ ਹੋਏ ਆਪਣੀ ਗੱਡੀ ਚੁੱਕੀ ਅਤੇ ਮੰਜ਼ਿਲ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ। ਮੈਪ 'ਤੇ ਦੇਖਿਆ, ਮੈਗਾਟਰੋਨ ਮੇਰੇ ਤੋਂ ਕਾਫੀ ਦੂਰੀ 'ਤੇ ਸੀ।
ਮੈਂ ਮੈਗਾਟਰੋਨ ਵੱਲ ਨੂੰ ਵਧਣਾ ਸ਼ੁਰੂ ਕੀਤਾ। ਰਸਤੇ ਵਿੱਚ ਇੱਕ ਬੰਦੇ ਨੇ ਮੇਰੇ 'ਤੇ ਫਿਰ ਤੋਂ ਫਾਇਰਿੰਗ ਸ਼ੁਰੂ ਕਰ ਦਿੱਤੀ। ਮੈਂ ਆਪਣੀ ਗੱਡੀ ਉਸ 'ਤੇ ਚੜ੍ਹਾ ਕੇ ਉਸ ਬੰਦੇ ਨੂੰ ਲੌਕ ਕਰਨ ਵਿੱਚ ਕਾਮਯਾਬ ਰਿਹਾ।
ਜ਼ੋਨ ਆ ਚੁੱਕਿਆ ਸੀ। ਮੈਂ ਆਪਣੀ ਕਾਰ 'ਚੋਂ ਉਤਰਿਆ ਅਤੇ ਉਸ ਬੰਦੇ ਨੂੰ ਦੋ ਚਾਰ ਫਾਇਰ ਮਾਰ ਕੇ ਮਾਰ ਮੁਕਾਇਆ। ਮੈਂ ਅਜੇ ਜਾਣ ਹੀ ਲੱਗਾ ਸੀ ਕਿ ਪੱਥਰ ਦੇ ਓਹਲੇ ਮੈਨੂੰ ਇੱਕ ਹੋਰ ਬੰਦਾ ਲੁਕਿਆ ਨਜ਼ਰ ਆਇਆ। ਮੈਂ ਉਸ 'ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਮੈਂ ਉਸਦੇ ਲਾਗੇ ਗਿਆ ਅਤੇ ਕੁਝ ਫਾਇਰ ਉਸ ਦੇ ਮਾਰੇ। ਉਸ ਤੋਂ ਬਾਅਦ ਮੈਂ ਟੋਟਲ 11 ਬੰਦੇ ਜਿਹੜੇ ਸੀ ਉਹ ਖਤਮ ਕਰ ਚੁੱਕਾ ਸੀ। ਜ਼ੋਨ ਬਹੁਤ ਹੀ ਤੇਜ਼ੀ ਨਾਲ ਵੱਧ ਗਿਆ ਸੀ। ਮੈਂ ਬੱਗੀ ਖੜ੍ਹਨੀ ਚਾਹੀ, ਪਰ ਬੱਗੀ ਵਿੱਚੋਂ ਅੱਗ ਨਿਕਲ ਰਹੀ ਸੀ ਅਤੇ ਉਸ ਤੋਂ ਬਾਅਦ ਮੈਂ ਕਾਰ ਛੱਡੀ, ਬੱਗੀ ਛੱਡੀ ਅਤੇ ਮੇਰੀ ਨਜ਼ਰ ਪਈ ਇੱਕ ਜੀਪ 'ਤੇ। ਮੈਂ ਜੀਪ ਲੈ ਕੇ ਅੱਗੇ ਵੱਲ ਨੂੰ ਵਧਿਆ। ਇੱਕ ਬੰਦਾ ਜੀਪ ਥੱਲੇ ਦੇ ਕੇ ਮੈਂ ਲੌਕ ਕਰ ਦਿੱਤਾ ਸੀ। ਹੁਣ ਟੋਟਲ 12 ਕਿੱਲ ਹੋ ਚੁੱਕੇ ਸਨ।
ਮੈਂ ਜਲਦੀ ਤੋਂ ਜਲਦੀ ਆਪਣੇ ਸਾਥੀਆਂ ਦੇ ਕੋਲ ਜਾਣ ਦੀ ਸੋਚ ਹੀ ਰਿਹਾ ਸੀ ਕਿ ਰਸਤੇ ਦੇ ਵਿੱਚ ਮੈਨੂੰ ਇੱਕ ਬੰਦੇ ਨੇ ਘੇਰ ਲਿਆ। ਬੰਦਾ ਦੂਰ ਹੋਣ ਕਰਕੇ ਮੇਰਾ ਉਸ 'ਤੇ ਨਿਸ਼ਾਨਾ ਸਹੀ ਢੰਗ ਨਾਲ ਨਹੀਂ ਲੱਗ ਰਿਹਾ ਸੀ, ਸੋ ਮੈਂ ਉਸ ਨੂੰ ਪਿੱਛੋਂ ਦੀ ਘੇਰਨ ਦੀ ਸੋਚੀ ਅਤੇ ਕੰਧ ਟੱਪ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੰਧ ਦੇ ਨਜ਼ਦੀਕ ਪਹੁੰਚ ਚੁੱਕਾ ਸੀ। ਮਸ਼ੀਨ ਗਨ ਫਿਰ ਤੋਂ ਇੱਕ ਵਾਰ ਰਿਲੋਡ 'ਤੇ ਜਾ ਚੁੱਕੀ ਸੀ। ਇਹ ਬਹੁਤ ਹੀ ਮਾੜਾ ਸਮਾਂ ਸੀ। ਜਲਦੀ ਤੋਂ ਜਲਦੀ ਮਸ਼ੀਨ ਗਨ ਮੈਂ ਰਿਲੋਡ ਕੀਤੀ ਅਤੇ ਉਸ 'ਤੇ ਫਾਇਰਿੰਗ ਕਰਕੇ ਉਸ ਨੂੰ ਖਤਮ ਕੀਤਾ। ਜੇਕਰ ਮਸ਼ੀਨ ਗਨ ਥੋੜ੍ਹੀ ਦੇਰ ਹੋਰ ਰਿਲੋਡ ਨਾ ਹੁੰਦੀ ਤਾਂ ਉਹ ਮੇਰਾ ਕੰਮ ਤਮਾਮ ਕਰ ਚੁੱਕਾ ਹੁੰਦਾ। ਮੇਰੇ ਖਾਤੇ ਵਿੱਚ ਟੋਟਲ 13 ਕਿੱਲ ਮਿਲ ਚੁੱਕੇ ਸੀ। ਇਹ ਮੇਰੇ ਵਾਸਤੇ ਕਾਫੀ ਖੁਸ਼ੀ ਭਰਿਆ ਸਮਾਂ ਸੀ। 28 ਬੰਦੇ ਅਜੇ ਵੀ ਬਾਕੀ ਸੀ। ਅਜੇ ਵੀ ਮੈਂ ਗੇਮ ਤੋਂ ਟੋਪ 10 ਦੀ ਜਿਹੜੀ ਦੌੜ ਸੀ ਉਹਦੇ ਵਿੱਚੋਂ ਕਾਫੀ ਦੂਰ ਸੀ। ਮੈਂ ਆਪਣੇ ਸਾਥੀਆਂ ਦੇ ਵੱਲ ਨੂੰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਗਾਟਰੋਨ ਅਤੇ ਆਪਟੀਮਸ ਪ੍ਰਾਈਮ ਜਿਹੜਾ ਕਿ ਟਰੱਕਾਂ ਦੇ ਰੂਪ 'ਚ ਕਨਵਰਟ ਹੋ ਚੁੱਕੇ ਸਨ ਇੱਕ ਦੂਜੇ ਨਾਲ, ਉੱਥੇ ਕਾਫੀ ਧੂੰਆਂਧਾਰ ਲੜਾਈ ਚੱਲ ਰਹੀ ਸੀ। ਮੈਂ ਛੱਤ 'ਤੇ ਜਾਣ ਦੀ ਸੋਚੀ। ਛੱਤ 'ਤੇ ਜਾਣ ਤੋਂ ਬਾਅਦ ਮੈਂ ਦੂਰੋਂ ਉਹਨਾਂ ਨੂੰ ਦੇਖਿਆ ਅਤੇ ਮੇਰੇ ਖਿਆਲ ਨਾਲ ਉਹ ਦੋਵੇਂ ਇੱਕ ਦੂਜੇ ਨਾਲ ਫਾਈਟ ਕਰ ਰਹੇ ਸੀ। ਮੈਂ ਐਨਰਜੀ ਡਰਿੰਕ ਦਾ ਯੂਜ਼ ਕਰ ਰਿਹਾ ਸੀ ਤਾਂ ਕਿ ਮੇਰੀ ਹੈਲਥ ਥੋੜ੍ਹੀ ਹੋਰ ਪਾਵਰਫੁਲ ਹੋ ਜਾਵੇ। ਉਸ ਤੋਂ ਬਾਅਦ ਮੈਂ ਨਿਕਲ ਗਿਆ ਉਹਨਾਂ ਦੇ ਕੋਲ, ਪਰ ਮੇਰਾ ਅਜੇ ਵੀ ਜਿਗਰਾ ਨਹੀਂ ਪੈ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਉਹਨਾਂ ਨੂੰ ਮੈਂ ਦਿਸ ਗਿਆ ਤਾਂ ਉਹ ਕੁਝ ਹੀ ਸਕਿੰਟਾਂ ਵਿੱਚ ਮੈਨੂੰ ਤਬਾਹ ਕਰ ਦੇਣਗੇ। ਆਪਟੀਮਸ ਪ੍ਰਾਈਮ ਟਰੱਕ ਮੇਰੇ ਸਾਥੀ ਕੋਲ ਸੀ। ਉਸ ਤੋਂ ਬਾਅਦ ਮੈਂ ਉਸ ਨੂੰ ਡਰਾਈਵ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਸਾਥੀ ਮੇਰੀ ਨਾਲ ਵਾਲੀ ਸੀਟ ਵਿੱਚ ਆ ਕੇ ਬੈਠ ਗਿਆ। ਸਾਡਾ ਦੂਸਰਾ ਸਾਥੀ ਉੱਥੇ ਲੌਕ ਹੋ ਚੁੱਕਿਆ ਸੀ। ਅਸੀਂ ਉਸ ਨੂੰ ਰਿਵਾਈਵ ਦੇਣ ਲਈ ਉੱਥੇ ਆਪਣਾ ਆਪਟੀਮਸ ਟਰੱਕ ਖਿਲਾਰਿਆ। ਮੇਰਾ ਦੂਸਰਾ ਸਾਥੀ ਭੱਜ ਕੇ ਉਸ ਨੂੰ ਰਿਵਾਈਵ ਦੇਣ ਲੱਗਾ। ਮੈਂ ਜਲਦੀ ਤੋਂ ਜਲਦੀ ਟਰੱਕ ਦੇ ਵਿੱਚੋਂ ਬਾਹਰ ਨਿਕਲਿਆ ਅਤੇ ਫੋਗ ਵਾਲਾ ਜਿਹੜਾ ਬੰਬ ਸੀ ਉਸ ਨੂੰ ਉਹਨਾਂ ਦੇ ਨਜ਼ਦੀਕ ਸੁੱਟ ਦਿੱਤਾ ਤਾਂ ਕਿ ਧੂੰਏਂ ਵਿੱਚ ਵੀ ਕੁਛ ਵੀ ਨਜ਼ਰ ਨਾ ਆਵੇ, ਕਿਉਂਕਿ ਅੰਨ੍ਹੇਵਾਹ ਸਾਡੇ 'ਤੇ ਫਾਇਰਿੰਗ ਹੋ ਰਹੀ ਸੀ।
ਮੈਂ ਉੱਥੇ ਧੂੰਆਂ ਕਰਨ ਵਿੱਚ ਕਾਮਯਾਬ ਹੋ ਚੁੱਕਿਆ ਸੀ। ਉਸ ਤੋਂ ਬਾਅਦ ਮੈਂ ਆਪਟੀਮਸ ਟਰੱਕ ਲਿਆ। ਆਪਟੀਮਸ ਟਰੱਕ ਵੀ ਮੇਰੇ ਖਿਆਲ ਨਾਲ ਡੈਮੇਜ ਹੋ ਚੁੱਕਿਆ ਸੀ ਅਤੇ ਮੈਂ ਫਿਰ ਤੋਂ ਲੌਕ ਹੋ ਚੁੱਕਿਆ ਸੀ। ਮੇਰਾ ਸਾਥੀ ਮੈਨੂੰ ਰਿਵਾਈਵ ਕਰਨ ਹੀ ਲੱਗਾ ਸੀ ਕਿ ਉਸ 'ਤੇ ਚਾਰੇ ਪਾਸਿਆਂ ਤੋਂ ਉਹਨੂੰ ਘੇਰਾ ਪੈ ਲਿਆ ਅਤੇ ਬੰਦਿਆਂ ਨੇ ਉਸ 'ਤੇ ਹਮਲਾ ਕਰ ਦਿੱਤਾ। ਉਸਨੇ ਫਿਰ ਦੁਬਾਰਾ ਤੋਂ ਮੈਨੂੰ ਰਿਵਾਈਵ ਕਰਨ ਚਾਲੂ ਕੀਤਾ, ਪਰ ਉਹ ਅਸੀਂ ਤਿੰਨੇ ਹੀ ਲੌਕ ਹੋ ਚੁੱਕੇ ਸੀ। ਸਾਡੇ ਵਾਸਤੇ ਇਹ ਕਾਫੀ ਮਾੜਾ ਸਮਾਂ ਸੀ। ਮੈਨੂੰ ਪਤਾ ਸੀ ਕਿ ਮੇਰੀ ਗੇਮ ਹੁਣ ਇੱਥੇ ਸਮਾਪਤ ਹੋਣ ਵਾਲੀ ਹੈ, ਕਿਉਂਕਿ ਸਾਡਾ ਇੱਕ ਸਾਥੀ ਮਰ ਚੁੱਕਾ ਸੀ ਅਤੇ ਅਸੀਂ ਦੋਵੇਂ ਲੌਕ ਸੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਸੋ ਸਾਡਾ
ਜਿਹੜਾ ਲਾਸਟ ਸਾਥੀ ਸੀ, ਉਹ ਸਾਡੇ ਤੋਂ ਕਾਫੀ ਦੂਰ ਸੀ, ਉਹ ਸਾਡੀ ਮਦਦ ਲਈ ਨਹੀਂ ਆ ਸਕਦਾ ਸੀ। ਉਸ ਨੂੰ ਵੀ ਕੁਝ ਬੰਦਿਆਂ ਨੇ ਘੇਰਿਆ ਹੋਇਆ ਸੀ। ਹੁਣ ਸਿਰਫ ਸਾਡੀ ਇਸ ਬੰਦੇ 'ਤੇ ਹੀ ਆਸ ਸੀ ਕਿ ਸ਼ਾਇਦ ਇਹ ਸਾਨੂੰ ਚਿਕਨ ਡਿਨਰ ਹਾਸਲ ਕਰਵਾ ਦੇ, ਪਰ ਨਹੀਂ, ਕਿਉਂਕਿ ਉਸ ਨੂੰ ਵੀ ਬੁਰੀ ਤਰ੍ਹਾਂ ਘੇਰਾ ਪੈ ਚੁੱਕਿਆ ਸੀ ਅਤੇ ਉਹ ਆਪਣਾ ਦਿਮਾਗ ਦਾ ਯੂਸ ਨਹੀਂ ਕਰ ਪਾ ਰਿਹਾ ਸੀ। ਉਸਨੇ ਇੱਕ ਬੰਬ ਅੱਗੇ ਵੱਲ ਨੂੰ ਸੁੱਟਿਆ ਅਤੇ ਇੱਕ ਬੰਦਾ ਭੱਜ ਕੇ ਉਸ ਵੱਲ ਨੂੰ ਫਾਇਰਿੰਗ ਕਰਨ ਲਈ ਆ ਰਿਹਾ ਸੀ। ਉਸ ਬੰਦੇ ਨੂੰ ਲੌਕ ਕਰਨ ਵਿੱਚ ਉਹ ਨਾਕਾਮਯਾਬ ਰਿਹਾ। ਬੰਦੇ ਨੇ ਉਸ ਨੂੰ ਦੂਜੇ ਪਾਸੇ ਘੇਰਾ ਪਾ ਲਿਆ। ਦੂਜੇ ਪਾਸੇ ਦੀ ਜਦੋਂ ਉਹ ਬੰਦੇ ਨੂੰ ਗੋਲੀ ਮਾਰਨ ਹੀ ਲੱਗਾ ਸੀ ਤਾਂ ਬੰਦੇ ਨੇ ਉਸ 'ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਅਤੇ ਇਹ ਲੁਕਦਾ ਹੋਇਆ ਉਸਦੇ ਕੋਲ ਜਾਣ ਦੀ ਬਜਾਏ ਪਿੱਛੇ ਵੱਲ ਨੂੰ ਦੌੜ ਰਿਹਾ ਸੀ ਅਤੇ ਸ਼ਾਇਦ ਇਸ ਬੇਵਕੂਫ ਨੇ ਆਪਣੀ ਗਨ ਰਿਲੋਡ ਨਹੀਂ ਕੀਤੀ ਹੋਈ ਸੀ, ਜਿਸ ਦੇ ਖਮਾਜੇ ਵਜੋਂ ਇਸ ਨੂੰ ਉਸ ਬੰਦੇ ਨੇ ਲੌਕ ਕਰ ਦਿੱਤਾ ਅਤੇ ਖਤਮ ਕਰ ਦਿੱਤਾ। ਇਸ ਗੇਮ ਵਿੱਚ ਬਸ ਇੰਨਾ ਹੀ।